ਸਵਾਗਤ ਹੈ ਜੀ ਅੱਜ ਦੇ ਵਲੌਗ 'ਚ। ਉਹ ਜਿਹੜੇ ਬੂਟੇ ਲਿਆਂਦੇ ਆ ਆਪਣੇ ਤਾਂ ਮੈਂ ਲੈ ਲਾ ਆਹ ਲੱਤ ਫੇਰੀ ਆ, ਇਹ 2.5-3 ਫੁੱਟ ਥੱਲੇ ਤੱਕ ਧੱਕੀ ਆ। ਇੱਥੇ ਕਿ ਇਹਨਾਂ ਦੀ ਜਗ੍ਹਾ ਥੋੜ੍ਹੀ ਘੱਟ ਆ ਕਰਕੇ ਥੋੜ੍ਹੀ ਲੱਤ ਘੱਟ ਜਾਣ ਡਈ ਆ। ਮੈਂ ਥੱਲੇ ਮਿੱਟੀ ਦੇ ਵਿੱਚ ਤੱਕ ਲੈਂਕਾਂ ਘੜੀਸ ਕੇ ਫੇਰੀ ਆ, 4 ਵਾਰ 5 ਵਾਰ ਥੱਲੇ ਘਸੀਸਤੀ ਆ। ਮੈਂ ਲਿਫਟ ਚੱਕ ਕੇ ਦਿਖਾਉਣਾ। ਇੰਨਾ ਪੋਲਾ ਕਰਨ ਤੋਂ ਬਾਅਦ 'ਚ ਉਹਦੇ 'ਚ ਬੂਟੇ ਮੈਂ ਆਪਣੇ ਲਾਏ ਆ। ਮੇਰੇ ਤਾਂ ਰਹਿੰਦਾ ਇਕੱਲਾ ਪਾਣੀ ਲੱਗਣ ਵਾਲਾ, ਲੱਖੇ ਦੇ ਵੀ ਲੱਗ ਗਏ ਆ, ਉਹਦੇ ਵੀ ਪਾਣੀ ਲੱਗਣ ਵਾਲਾ ਰਹਿੰਦਾ, ਮੀਕੇ ਦੇ ਰਹਿੰਦੇ ਆ ਹਲੇ ਲੱਗਣ ਵਾਲੇ। ਇਹਦਾ ਵਾਂਢਾ ਨਹੀਂ ਹਲੇ ਪੂਰਾ ਹੁੰਦਾ। 2 ਦਿਨ ਹੋ ਗਏ ਬੂਟੇ ਲਿਆਂਦੇ ਨੂੰ, ਅਸੀਂ ਕੱਲ੍ਹ ਦੇ ਲਾਤੇ ਆ। ਇੰਨੀ ਬੜੀ ਲੱਤ ਖੋਭੀ ਸੀ ਥੱਲੇ, ਆਹ ਦੇਖੋ ਇੱਥੇ ਤੱਕ ਅਸੀਂ ਲੱਤ ਖੋਭੀ ਆਪਣੇ। ਮੈਂ ਆਹ ਤਾਂ 4 ਵਾਰ 3 ਵਾਰ 4 ਵਾਰ ਲੰਘਾਈ ਉਹਨੇ ਨਾਲ ਧਰਤੀ ਥੱਲੇ ਤੱਕ ਪੋਲੀ ਹੋ ਗਈ ਆ। ਬੂਟੇ ਲਾਉਣ ਨੂੰ ਤੰਗੀ ਨਹੀਂ ਆਈ। ਬੂਟੇ ਕੱਢਤੇ ਦਿਖਾਉਣਾ ਮੈਂ ਤੁਹਾਨੂੰ। ਤੇ ਵੱਟ ਪਾਉਣੀ ਆ, ਬੱਤੀ ਆਈ ਆ ਮੋਟਰਾਂ ਦੀ, ਪਾ ਕੇ ਵੱਟ ਤਾਂ ਦਿਖਾਉਣਾ ਫੇਰ ਤੁਹਾਨੂੰ ਜਿੱਦਾਂ ਚੱਲਦਾ ਦਿਨੇ। ਇਹ ਵੀ ਇੱਥੇ ਲਾ ਲੂਗਾ ਬੂਟੇ। ਲਓ ਜੀ ਮਿਲੋ ਅਮਰੀਕ ਅੰਕਲ ਨੂੰ, ਆਏ ਆ ਪਾਣੀ ਪੂਣੀ ਦੇਖ ਕੇ। ਲੈ ਚਲੋ ਅੰਕਲ ਜੀ ਕੁੜੀਆਂ ਨੂੰ, ਕੋਈ ਨਹੀਂ। ਤੇ ਪਾਣੀ ਦੇਖ ਕੇ ਹਟੇ ਅੰਕਲ। ਅੰਕਲ ਦੀ ਆ ਸਵੇਰੇ ਸਵੇਰੇ ਡਿਊਟੀ ਆ ਤੇ 5 ਵਜੇ ਬੱਤੀ ਆਉਂਦੀ ਤੇ ਪਾਣੀ ਨੌਕਰਾਂ ਦੇ ਮਗਰ ਵੀ ਦੇਖਣਾ। ਆਪ ਬੜੇ ਸੀ ਹੁਣ ਪਜਾਮਾ ਲਾਹ ਕੇ, ਮੈਂ ਉਹ ਤਾਂ ਕਲਿੱਪ ਕੱਟ ਦਿੱਤਾ ਵਿੱਚੋਂ। ਤੇ ਉਹ ਪਾ ਕੇ ਕੱਪੜੇ ਤਾਂ ਮੱਕੀ ਦੇ ਵਿੱਚ ਪਾਣੀ ਦੇਖਦੇ, ਜਿਹੜਾ ਗੰਨੇ ਨੂੰ ਮੋੜਿਆ, ਗੰਨੇ ਵੱਲ ਹੁਣ ਦੇਖਦੇ ਹਟੇ ਆ। ਚੱਲੇ ਆ ਵੀ ਹੁਣ ਕੁੜੀ ਦਾ ਫੋਨ ਆ ਗਿਆ, ਮੇਰਾ ਖਿਆਲ ਉਹਨੂੰ ਟਿਊਸ਼ਨ ਤੇ ਜਾਂ ਕਿਤੇ ਛੱਡਣ ਜਾਣਾ ਆ। ਟਿਊਸ਼ਨ ਹੋਣੀ ਅੱਜ ਐਤਵਾਰ ਆ ਉੱਦਾਂ ਤਾਂ। ਤੇ ਸਾਰੀਆਂ ਮੋਟਰਾਂ ਦੇ ਗੇੜਾ, ਪਾਣੀ ਪੂਣੀ ਲੱਗਣ ਡਿਆ ਆ। ਤੇ ਅੰਕਲ ਨੇ 5 ਵਜੇ ਉੱਠ ਕੇ ਇਹ ਕੰਮ ਕਰਨਾ ਜਦੋਂ ਤੱਕ ਬੱਤੀ ਰਹਿਣੀ। ਮੁੜ ਕੇ ਫਿਰ ਚਲੋ ਸ਼ਹਿਰ ਦੇ ਕੰਮ ਵੀ ਇਕੱਲੇ ਕਹਿਰੇ ਹੈਗੇ ਆ, ਜਾਣਾ ਵੀ ਪੈਂਦਾ। ਤੇ ਮੱਕੀਆਂ ਆ, ਇੱਧਰ ਵੀ ਇਹਨਾਂ ਦੀ ਮੱਕੀ ਆ। ਆਪਣਾ ਕਮਾਦ ਵੀ ਦਿਖਾਉਣਾ ਇੱਧਰ ਦੀ ਮੈਂ। ਉਹ ਸਾਹਮਣੇ ਆਪਣਾ ਕਮਾਦ ਆ, ਕਰ ਗਿਆ ਸ਼ੌਰ ਉਹ ਵੀ। ਆ ਗਿਆ ਬਿੱਲੂ ਕੇ ਨਿਆਣੇ ਟਿਊਸ਼ਨ ਤੇ ਚੱਲੇ ਆ। ਇਹ ਵੀ ਅੰਕਲ ਨੂੰ ਵੀ ਫੋਨ ਤਾਂ ਆਈ ਆ, ਕੁੜੀ ਨੇ ਵੀ ਟਿਊਸ਼ਨ ਤੇ ਜਾਣਾ ਹੋਣਾ ਆ। ਅੰਕਲ ਨੂੰ ਵੀ ਤਾਂ ਹੀ ਫੋਨ ਆਇਆ, ਉਹ ਵੀ ਚੱਲੇ ਆ। ਦਿਖਾਉਣਾ ਜੀ, ਚੱਲਾਂ ਆ ਲੱਤ ਜੀ ਲਾਹੁਣ, ਚਿਚਰਰ ਜਿਹਾ ਕਹਿੰਦੇ ਇਹਨੂੰ ਸਾਡੇ ਇੱਥੇ। ਇਹਨੂੰ ਲਾਹ ਕੇ ਤਾਂ ਮੁੜ ਕੇ ਆ ਕੇ ਲੱਗਣਾ ਹੈਗਾ ਦੂਏ ਨੂੰ ਆੜ ਪਾ ਕੇ ਤਾਂ ਪਾਣੀ ਲਾਉਣਾ ਬੂਟਿਆਂ ਨੂੰ। ਉਧਰ ਲੱਖਾ ਆਪਣੇ ਬੂਟਿਆਂ ਨੂੰ ਲੱਗਾ ਲਾਉਣ, ਦਿਖਾਉਣਾ ਆ ਮੈਂ ਉਹ ਵੀ ਕੀ ਕਰਦਾ ਆ, ਕਿੱਥੇ ਉਹਨੇ ਬੂਟੇ ਲਾਏ, ਕਿੱਥੇ ਮੈਂ ਲਾਏ, ਦਿਖਾਉਣਾ। ਬੰਦਾ ਦੇਖ ਲਓ ਕਿੰਨਾ ਔਖਾ ਹੋ ਕੇ ਕੋਠੇ ਨੂੰ ਚੜ੍ਹਦਾ ਆ।
ਚਲੋ, ਚੜ੍ਹ ਗਿਆ ਉੱਤੇ। ਬੂਟੇ ਆਹ ਲਾਏ ਆ ਇੱਥੇ, ਆਹ ਲਾਤਾ ਅਮਰੂਦ ਦਾ ਬੂਟਾ ਤੇ ਏਦਾਂ ਹੀ ਆਹ ਲਾਈਨ ਦੇ ਵਿੱਚ ਸਾਰੇ ਲਾਤੇ ਆ ਬੂਟੇ। ਆਹ ਲਾਤਾ ਹੈਗਾ ਅੰਬ, ਅੰਬ ਦੇ ਨਾਲ ਆਹ ਇੱਕ ਅੰਬ, ਅੱਗੇ ਲਾਤੀਆਂ ਦੋ ਲੀਚੀਆਂ, ਆਹ ਲਾਤੀਆਂ ਹੈਗੀਆਂ ਲੀਚੀਆਂ। ਇੱਕ ਇਹ ਬੂਟਾ ਲੀਚੀ ਦਾ, ਇੱਕ ਆਹ ਲਾਤਾ ਲੀਚੀ ਦਾ। ਉਹ ਮੂਹਰੇ ਲਾਤਾ ਆੜੂਆਂ ਦਾ ਬੂਟਾ, ਆਹ ਵਾਲਾ, ਆਹ ਆੜੂਆਂ ਦਾ ਲਾਤਾ। ਉੱਧਰੋਂ ਵੀ ਕੰਧ ਲਾਗਿਓਂ 10 ਫੁੱਟ ਛੱਡ ਦਿੱਤਾ ਤੇ ਬੂਟੇ ਤੋਂ ਬੂਟਾ ਵੀ 10 ਫੁੱਟ ਛੱਡਤਾ। ਆਹ ਲਾਤੇ ਆ ਆਲੂ ਬੁਖਾਰਿਆਂ ਦਾ ਬੂਟਾ, ਆਹ ਵੀ ਆਲੂ ਬੁਖਾਰਿਆਂ ਦਾ ਬੂਟਾ ਆ। ਆਹ ਮੂਹਰੇ ਹੈਗੇ ਆ ਕਿੰਨੂ, ਉਹ ਵੀ ਕਿੰਨੂ ਆ। ਤੇ ਉਹ ਹੈਗਾ ਨਾਗਪੁਰੀ ਸੰਤਰਾ, ਮੂਹਰੇ ਅਮਰੂਦ ਆ। ਜਿੱਦਣ ਆਹ ਅੰਬ ਹੋ ਜਾਣਗੇ ਤੇ ਫਿਰ ਆਹ ਅੰਬ ਜਿਹੜਾ ਨਾ ਜ਼ਿਆਦਾ ਵੱਡਾ ਹੋਇਆ ਆ, ਆਹ ਵਾਲਾ। ਇਹ ਹੁਣ ਨਾ ਅੰਬ ਵੀ ਲੱਗਣੋਂ ਘਟ ਗਿਆ, ਦੇਖਾਂਗੇ ਨਾ ਹੋਊ ਤੇ ਇਹ ਛਾਂਗ ਛੂੰਗ ਦਾਂਗੇ ਵਿੱਚੋਂ। ਬਾਕੀ ਬੂਟੇ ਮੂਹਰੇ ਲਾਏ ਆ। ਇਹ ਇੰਨੀ ਪੱਕੀ ਵੱਟ ਪਾਤੀ ਆ ਇਹਨੂੰ। ਇਹਦੇ ਵਿੱਚ ਗਾਂਹ ਸਾਲ 2 ਸਾਲ ਸਬਜ਼ੀਆਂ ਲਾਣੀਆਂ, ਗਾਂਹ ਬੂਟੇ ਵੱਡੇ ਹੋ ਜਾਣੇ, ਫੇਰ ਸਬਜ਼ੀ ਨਹੀਂ ਇੱਥੇ ਲੱਗਣੀ। ਤੇ ਇਹਨੂੰ ਅੱਗ ਉੱਗ ਨਹੀਂ ਲਾਈ, ਏਦਾਂ ਹੀ ਵਿੱਚ ਨਾੜ ਨੂੜ, ਮੈਂ ਕਿਹਾ ਆਪੇ ਹੀ ਗਲ ਜਾਣਾ। ਇੱਥੇ ਫੇਰੀ ਲੱਤ ਪਾ ਫੇਰ ਕੇ ਪਹਿਲਾਂ ਤਾਂ ਪੋਲਾ ਕਰਕੇ ਥਾਂ, ਫੇਰ ਬੂਟੇ ਗੱਡੇ ਆ। ਪਾਣੀ ਮੋੜ ਦਿੱਤਾ ਆ, ਆ ਜਾਣਾ ਆ ਪਾਣੀ ਹੁਣ 5-4 ਮਿੰਟਾਂ 'ਚ। ਤੇ ਬੂਟੇ ਏਦਾਂ ਲਾਈਨ 'ਚ ਲਾਤੇ ਆ, ਇੱਧਰ ਨੂੰ ਵੀ ਤੇ ਉੱਧਰ ਨੂੰ ਵੀ।
ਇੱਧਰ ਨੂੰ ਵੀ ਆਹ ਲਾਤੇ, ਦੋ ਲਾਈਨਾਂ ਲਾਤੀਆਂ ਬੂਟੇ ਤੋਂ ਬੂਟੇ ਦੀ ਦੂਰੀ ਵੀ 10 ਫੁੱਟ ਤੇ ਆਹ ਕੰਧ ਨਾਲੋਂ 11 ਫੁੱਟ ਤੇ ਉਧਰ ਨੂੰ ਵੀ 10-10 ਫੁੱਟ ਵਿੱਚੋਂ, ਆਹ ਇੱਧਰ ਨੂੰ 12 ਫੁੱਟ ਆ ਵਿੱਚੋਂ। ਤੇ ਇਦਾਂ ਕਰਕੇ ਬੂਟੇ ਲਾਤੇ ਆ ਵਿੱਚ ਤੇ ਇਹਨਾਂ ਨੂੰ ਪਾਣੀ ਛੱਡ ਦੇਣ ਲੱਗਾ। ਤਿੰਨ ਚਾਰ ਬੂਟੇ ਮੇਰੇ ਰਹਿੰਦੇ ਲਾਉਣ ਵਾਲੇ, ਉਹ ਉੱਧਰ ਲਾਉਣੇ। ਮੈਂ ਕਿਹਾ ਪਹਿਲਾਂ ਇਹਨਾਂ ਨੂੰ ਪਾਣੀ ਲਾ ਲਵਾਂ, ਦਿਖਾਉਣਾ ਉੱਧਰ ਬਾਕੀ ਬੂਟੇ ਉੱਥੇ ਵੀ ਲਾਏ ਆ। ਆਹ ਨਿੰਬੂਆਂ ਦਾ ਇੱਥੇ ਲਾਤਾ ਬੂਟਾ। ਆਹ ਅਮਰੂਦਾਂ ਦਾ ਬੂਟਾ ਉਸੇ ਨਰਸਰੀ ਤੋਂ ਲਿਆ ਕੇ ਲਾਇਆ ਸੀਗਾ। ਇਹ ਹੋ ਗਿਆ 3 ਸਾਲਾਂ ਦਾ ਬੂਟਾ। ਫਲ ਬਥੇਰਾ, ਇਹਨੂੰ ਤਿੰਨ ਚਾਰ ਵਾਰ ਖਾ ਹਟੇ ਆ, ਨਿੱਕੇ ਹੁੰਦੇ ਨੂੰ ਲੱਗ ਗਿਆ ਸੀ ਫਲ, ਹੁਣ ਵੀ ਫੁੱਲ ਬਹੁਤ ਲੱਗੇ ਆ। ਤੇ ਆਹ ਲਾਤਾ ਸੇਆਂ ਦਾ ਬੂਟਾ, ਇਹਦੇ ਬਰਾਬਰ ਹੀ ਉਹ ਪਰੇ ਸੇਆਂ ਦਾ ਲਾਤਾ ਆ, ਉਹ ਵਾਲਾ, ਆਹ ਵਾਲਾ ਲਾਤਾ ਸੇਆਂ ਦਾ। ਤੇ ਇੱਕ ਨਿੰਬੂਆਂ ਦਾ ਬੂਟਾ ਉਹ ਮੂਹਰੇ ਲਾਤਾ ਆ, ਆਹ ਵਾਲਾ। ਤੇ ਬੂਟੇ ਤਿੰਨ ਚਾਰ ਰਹਿੰਦੇ ਆ ਲੱਗਣ ਵਾਲੇ, ਉਹ ਹੁਣ ਲਾਉਣੇ ਬਾਅਦ 'ਚ। ਇਹਨਾਂ ਨੂੰ ਪਾਣੀ ਇੱਧਰ ਦੀ ਮੋੜ ਦਿੱਤਾ ਨਾਲੀ ਨਾਲ, ਇਹ ਉੱਚੀ ਆ ਜਗ੍ਹਾ, ਉਹ ਨਾਲੀ ਨਾਲ ਪਾਣੀ ਮੋੜਤਾ ਇੱਧਰ। ਇਹ ਸਬਜ਼ੀ ਸੁਬਜ਼ੀ ਹੁੰਦੀ ਨਹੀਂ ਦਾਨ, ਫਲਾਂ ਵਾਲੇ ਬੂਟੇ ਹੀ ਹੋਣਗੇ। ਬੂਟੇ ਉਹ ਰਹਿ ਗਏ ਆਪਣੇ ਤਿੰਨ ਲਾਉਣ ਵਾਲੇ, ਉਹ ਚਾਰ ਤਾਂ ਮੰਨੇ ਦੇ ਪਏ ਆ। ਇੱਕ ਆਹ ਰਹਿ ਗਿਆ ਜਾਮਣ, ਚੀਕੂ, ਲਗਾਠ ਤੇ ਅੰਗੂਰਾਂ ਦੀ ਬੇਲ, ਚਾਰ ਬੂਟੇ ਰਹਿ ਗਏ। ਲੈਮਨ ਗਰਾਸ ਤਾਂ ਉੱਦਾਂ ਹੀ ਲਾਉਣਾ ਮੂਹਰੇ। ਤੇ ਆਹ ਦੋ ਬੂਟੇ ਉੱਧਰ ਮੋਟਰ ਵੱਲ ਦੇ ਬੰਨੇ ਲਾ ਦੇਣੇ ਆ, ਆਹ ਲਗਾਠ ਇੱਥੇ ਕੀ ਲਾ ਦੇਣੀ ਆ ਵਿੱਚ, ਤੇ ਗੱਭੇ ਲਾ ਦੇਣੀ ਆ ਬਤਾਊਆਂ ਦੇ, ਤੇ ਲਗਾਠ ਉੱਥੇ ਹੋ ਜੂਗੀ। ਅੰਗੂਰਾਂ ਦੀ ਬੇਲ ਜਿਹੜੀ ਆ ਉੱਧਰ ਨੂੰ ਕਰਕੇ ਲਾਉਣੇ ਆ। ਇੱਕ ਹੁਣ ਅੱਗ ਉੱਗ ਨਹੀਂ ਲਾ ਸਕਦੇ, ਸਫਾਈ ਵੀ ਨਹੀਂ ਹੋਣ ਡਈ ਇੱਧਰਲੇ ਬੰਨੇ। ਹੁਣ ਜਿੱਦਣ ਅੱਗਾਂ ਉੱਗਾਂ ਲੱਗਦੀਆਂ, ਫੇਰ ਆਹ ਧੂ ਧਾ ਕੇ ਇੱਥੋਂ ਗੰਦ ਮੰਦ ਜਿੰਨਾ ਵੀ ਆ, ਮੁੜ ਕੇ ਇੱਧਰ ਸਿੱਟਣਾ ਨੀਗਾ। ਇਹ ਸਾਰਾ ਲਿਫਾਫਾ ਲਫੂਫਾ ਜੋ ਵੀ ਆ ਇੱਥੇ ਆ ਕੇ ਇਕੱਠਾ ਹੋ ਜਾਂਦਾ, ਘਰ ਦਾ ਵੀ ਇੱਥੇ ਸਿੱਟ ਦਿੱਤੇ ਲਿਫਾਫੇ ਲਫੂਫੇ। ਹੁਣ ਇਹਨੂੰ ਅੱਗ ਲਾਊਂਗਾ ਕਿਸੇ ਵੇਲੇ, ਕਿਉਂ ਹੱਲੇ ਮੂਹਰੇ ਨਾੜ ਖੜ੍ਹੇ, ਅੱਗ ਵੀ ਨਹੀਂ ਲਾ ਸਕਦੇ। ਤੇ ਇਹਨੂੰ ਉਹ ਪਰੇ ਕਰਕੇ ਆਹ ਲੱਕੜਾਂ ਜਿਹੜੀਆਂ ਉਰੇ ਨੂੰ ਚੱਕ ਕੇ ਕਰਕੇ ਚਰਾਉਣੀਆਂ, ਇਹ ਲੱਕੜਾਂ ਛੋਟਾ ਬਾਲਣ ਰਹਿ ਜੂਗਾ, ਪਰੇ ਚੱਕ ਕੇ ਰੱਖ ਦੇਣਾ। ਇਹਨੂੰ ਅੱਗ ਉੱਗ ਲਾ ਕੇ ਤੇ ਕਰੂੰ ਇਹਨੂੰ ਵੀ ਪੱਧਰਾ। ਤੇ ਇੱਧਰੋਂ ਆਹ ਸਾਰੀਆਂ ਲਾਈਨਾਂ ਨਾ ਇਹਦੀ ਲਾਈਨ ਦੇ ਹਿਸਾਬ ਨਾਲ ਹੀ ਆਹ ਬੂਟੇ ਲਾਏ ਆ, ਜਿੱਦਾਂ ਮਗਰੋਂ ਆਉਂਦੀ ਆ ਉਹ ਲਾਈਨ, ਉਹਦੇ ਹਿਸਾਬ ਨਾਲ ਹੀ ਇੱਥੇ ਆਹ ਮੂਹਰੇ ਬੂਟੇ ਲਾਏ ਆ। ਉਰਲਾ ਅੰਬ ਰੱਖ ਲਾਂਗੇ, ਪਰਲਾ ਅੰਬ ਜਿਹੜਾ ਅਗਲੇ ਸਾਲ ਜਾਂ ਤੋਂ ਛੰਗਾ ਦਾਂਗੇ, ਥੋੜ੍ਹਾ ਛੋਟਾ ਹੋ ਜੂ। ਆਹ ਲਾਈਨ ਜਿਹੜੀ ਲਾਈ ਆ, ਉਹ ਇੱਧਰਲੇ ਬੂਟਿਆਂ ਦੀ ਲਾਈਨ ਦੇ ਹਿਸਾਬ ਨਾਲ ਲਾਈ ਆ। ਆਹ ਇੱਥੇ ਬੂਟਾ ਆ, ਇਹਦੀ ਸੀਤ ਨੂੰ ਹੀ ਉਹ ਮੂਹਰੇ ਲਾਈਨ ਆ, ਉਹ ਵਾਲੀ ਲਾਈਨ ਵੀ ਇਹਦੇ ਸੀਤ ਨੂੰ ਲਾਈ ਵੀ। ਦੋ ਲਾਈਨਾਂ ਇੱਥੇ ਤੱਕ ਕੰਪਲੀਟ ਕਰ ਦਿੱਤੀਆਂ ਫਲਦਾਰ ਬੂਟਿਆਂ ਦੀਆਂ। ਤੇ ਇਹ ਉੱਚੀ ਜਗ੍ਹਾ ਤੇ ਆ ਚਾਰ ਬੂਟੇ, ਬਾਕੀ ਨੀਵੇਂ ਹੀ ਆ ਸਾਰੇ। ਦਿਖਾਉਣਾ ਬਾਕੀ ਲੱਖੇ ਵੱਲ ਵੀ ਜਾਨਾ, ਉੱਧਰ ਵੀ ਦੇਖ ਕੇ ਆਉਣਾ ਕੀ ਚੱਲਦਾ ਉਹਦੇ ਪ੍ਰੋਗਰਾਮ। ਲਓ ਜੀ, ਲੱਖੇ ਦੇ ਵੀ ਇੱਥੇ ਲਾਏ ਸੀਗੇ ਅੱਜ ਬੂਟੇ ਕੱਲ੍ਹ।
ਆਹ ਬੰਦਾ ਪਛਾਣੋ ਕੌਣ ਆ। ਇਹ ਆਪਣੇ ਤਲਵੰਡੀ ਦਾ ਹੀ ਆ ਬੰਦਾ।
ਤਾਂ ਇੱਦਾਂ ਖਾਲੀ ਬਣਾਤੀ, ਪਾਣੀ ਇਹਦੇ ਲਾਤਾ।
ਕਈਆਂ ਬੰਦਿਆਂ ਨੇ ਤਾਂ ਆਪਣੇ ਨੂੰ ਦੇਖਿਆ ਇਹ, ਜ਼ਿਆਦਾਤਰ ਤਾਂ ਜਾਣਦੇ ਆ, ਕਈ ਬੰਦਿਆਂ ਨੇ ਨਹੀਂ ਦੇਖਿਆ।
ਇਹਦੇ ਹੈਗੀ ਆ ਟੂਟੀ ਦੂਜੀ ਸਰਕਾਰੀ ਲੱਗੀ, ਦੇ ਨਾਲ ਟੁੱਲੂ ਪੰਪ ਲਾਇਆ।
ਮੈਂ ਵੀ ਬਹੁਤ ਸਾਲਾਂ ਬਾਅਦ ਟੱਕਰਿਆ ਇਸ ਬੰਦੇ ਨੂੰ।
ਇੱਕ ਲਾਈਨ ਇੱਧਰ ਲਾਤੀ ਇਹਦੇ ਬੂਟਿਆਂ ਦੀ,
ہیگا تلونڈی دا۔
سرے تک۔
ਤੇ ਜਿਉਂ ਬਾਹਰ ਚਲ ਗਿਆ, ਹੁਣ ਆਇਆ, ਹੁਣ ਮਿਲਿਆ ਇਹਨੂੰ। ਤੇ ਬਹੁਤ ਸਾਲ ਹੋ ਗਏ ਆ ਵੀ ਨਹੀਂ ਟੱਕਰੇ ਹੋਏ।
ਇੱਕ ਆਹ ਲਾ ਤਾ।
ਮੈਂ ਨਹੀਂ ਪਛਾਣਿਆ ਅੱਜ।
ਆਹ ਵਾਲਾ।
ਤੇ ਜਦੋਂ ਆ ਕੇ ਮੈਨੂੰ ਬੁਲਾਇਆ, ਫੇਰ ਮੈਂ ਪਛਾਣਿਆ। ਮੈਂ ਧਿਆਨ ਨਹੀਂ ਪਹਿਲਾਂ ਮਾਰਿਆ ਵੀਡੀਓ ਬਣਾਉਂਦੇ ਵੀ ਕੌਣ ਆ ਕੌਣ ਨਹੀਂ।
ਧਨੀਏ ਦੇ ਉਹਲੇ ਲਾਇਆ
ਵਿੱਚ ਆਵਾਜ਼ ਆਈ ਨਹੀਂ, ਆਵਾਜ਼ ਦੁਬਾਰਾ ਵਿੱਚ ਡਬਿੰਗ ਕੀਤੀ।
ਉਹ ਲਾਇਆ ਹੋਇਆ। ਤੇ ਬਾਕੀ ਬੂਟੇ ਆ ਇੱਧਰ ਨੂੰ ਲਾ ਤੇ ਇਹਨੇ ਲੱਖੇ ਨੇ। ਇਹਦੇ ਵੀ ਉਹੀ ਚਿਚਲਰ ਜਿਹਾ ਲੱਤ ਜਿਹੀ ਫੇਰ ਦਿੱਤੀ ਸੀ, ਥੱਲੇ ਤੱਕ ਪੋਲਾ ਕਰ ਦਿੱਤਾ ਸੀ ਥਾਂ। ਇਹਨੂੰ ਮੈਂ ਕਿਹਾ ਸੀ ਮਾੜੀ ਮਾੜੀ ਖਾਲੀ ਕੱਢ ਦੇਈਂ, ਤੇ ਫਿਰ ਕੱਢ ਕੇ ਤੇ ਵਿੱਚ ਕਹੀ ਨਾਲ ਬੂਟੇ ਰਾਤ ਲਵਾ ਗਿਆ ਸੀ। ਤੇ ਅਮਰੂਦ ਹੁਣੇ ਲੱਗੇ ਆ ਅਮਰੂਦਾਂ ਨੂੰ। ਆਹ ਦੇਖੋ ਅਮਰੂਦ ਲੱਗਾ, ਚੀਕੂਆਂ ਨੂੰ ਚੀਕੂ ਲੱਗੇ ਆ। ਤੇ ਇਹ ਲਵਾ ਤੇ ਇੱਧਰ ਨੂੰ ਇੱਕ ਲਾਈਨ, ਤੇ ਗੱਭਿਓਂ ਦੀ ਰਹਿਣ ਦਿੱਤਾ ਰਸਤਾ ਕਿ ਜਿੱਦਾਂ ਮਰਜ਼ੀ ਟਰੈਕਟਰ ਟਰੂਕਟਰ ਉਹ ਮਗਰ ਸ਼ੈੱਡ ਤੱਕ ਚੱਲ ਜਾਊਗਾ। ਤੇ ਕਬਾੜ ਹੁਣ ਕਹਿੰਦਾ ਚੱਕ ਕੇ ਆਹ ਵਿੱਚੋਂ ਸਿੱਟਦੇ ਸੁੱਟਦੇ ਆ, ਫਿਰ ਹੁਣ ਸਫਾਈ ਸਫੂਈ ਕੋਠੀ ਦਾ ਕੰਮ ਚੱਲਦਾ ਈ ਕਰਕੇ ਤੇ ਇੱਧਰ ਲਿਆ ਕੇ ਸਿੱਟਿਆ ਸਮਾਨ ਇਹਨੇ। ਲੱਖੇ, ਇਹਨੂੰ ਨਾ ਡੰਡੇ ਨਾਲ ਗੱਡੀਂ, ਡੰਡਾ ਗੱਡੀਂ ਨਾਲ ਇਹਦੇ। ਆਹ ਚੀਕੂ ਦੇ ਪਰਲੇ ਬੰਨੇ ਡੰਡਾ ਕੱਢ ਕੇ ਉਰੇ ਨਾ ਸਿੱਧਾ ਖੜ੍ਹਾ ਕਰੀਂ ਇਹਨੂੰ। ਬਾਕੀ ਤੇ ਤੇਰੇ ਸਿੱਧੇ ਈ ਆ ਬੂਟੇ। ਤੇ ਇੱਧਰੋਂ ਉਹ ਗੇਟ ਤੱਕ ਲਾ ਤੀ ਆ ਖਾਲ ਲੱਖੇ ਨੇ। ਉੱਧਰੋਂ ਲੈ ਕੇ ਤੇ ਉੱਧਰਲੇ ਬੰਨੇ ਕੰਧ ਨੂੰ ਨਾ 6-7 ਫੁੱਟ ਛੱਡ ਕੇ ਉੱਧਰੋਂ ਲਾ ਤਾ, 6-7 ਫੁੱਟ ਇੱਧਰੋਂ, ਇੱਧਰਲੇ ਬੰਨੇ ਵੀ 6-7 ਫੁੱਟ ਛੱਡ ਕੇ ਲਾ ਤੇ ਆ ਬੂਟੇ। ਤੇ ਗੱਭਾ ਖਾਲੀ ਛੱਡ ਦਿੱਤਾ ਵੀ ਗੱਭਿਓਂ ਦੀ ਕੋਈ ਨਾ ਕੋਈ ਚੀਜ਼ ਜਿਹੜੀ ਮਰਜ਼ੀ ਇਹ ਲਿਆ ਕੇ ਕਰਨ, ਟਰਾਲੀ ਭਾਵੇਂ ਲਿਆਉਣ ਜਾਂ ਕੋਈ ਚੀਜ਼ ਲਿਆਉਣ, ਮਗਰ ਸ਼ੈੱਡ 'ਚ ਸਮਾਨ ਰੱਖਣਾ ਤੇ ਉਹਦੇ ਵਾਸਤੇ। ਤੇ ਵਧੀਆ ਲੱਗ ਗਏ ਇਹਦੇ ਵੀ ਬੂਟੇ ਬਾਟੇ। ਸਬਜ਼ੀ ਇੱਧਰ ਲਾਈ ਇਹਨੂੰ, ਸਪਰੇਅ ਸਵੇਰੇ ਇਹਦੇ ਮਾਰ ਕੇ ਗਏ ਹੈਗੇ। ਆਹ ਇੱਕ ਸਮਾਂਜਣੇ ਦਾ ਬੂਟਾ ਲਾਇਆ ਇਹਨੇ, ਫਲੀਆਂ ਇਹਨੂੰ ਮੈਂ ਕਿਹਾ ਤੋੜ ਕੇ ਸਬਜ਼ੀ ਬਣਾ ਇਹਦੀ ਆਰਾਮ ਨਾਲ। ਤੇ ਇੱਕ ਸੀਗਾ ਉੱਥੇ ਸੁੱਕਾ ਜਿਹਾ ਬੂਟਾ ਲਾਇਆ ਅੰਕਲ ਨੇ, ਉਹਨੂੰ ਪਾਣੀ ਪਾਉਂਦਾ ਇਹ ਸੁੱਕ ਗਿਆ। ਤੇ ਹੁਣ ਫੇਰ ਜਿਹੜੇ ਲਿਆ ਕੇ ਲਾਏ ਆ, ਇਹਨੂੰ ਮੈਂ ਕਿਹਾ ਹੁਣ ਪਾਣੀ ਰੋਜ਼ ਸਵੇਰ ਦੇ ਟਾਈਮ ਇੱਕ ਵਾਰ ਪਾ ਤਾ, ਓਨੇ ਨਾਲ ਵਧੀਆ ਰਹਿਣਾ। ਉੱਧਰ ਕੋਠੀ 'ਚ ਲਾ ਤੇ ਆ ਪੰਜ ਛੇ ਬੂਟੇ ਇਹਨੇ ਸੇਆਂ ਦਾ, ਹੋਰ ਨਿੱਕੇ ਨਿੱਕੇ ਦਿਖਾਉਣਾ ਉਹ ਵੀ ਮੈਂ।
ਚਲ ਗਈ ਸਾਬੇ ਵਾਲੀ ਕੰਬਾਈਨ ਵੀ ਕਣਕ ਕੱਟਣ। ਬੰਦਾ اک دکھاؤنا، ਦੇਖਿਓ ਕਿਹੜਾ ਆ।
ਤੂੰ ਭਰਾਵਾ ਉਹਨੂੰ ਗੱਲ ਗਲਾਸੀ ਪੀਂਦਾ ਨਾ ਦਿਖਾ ਲਿਆ ਕਰ।
ਮੈਂ ਕਿਹਾ ਅਸੀਂ ਤੇਰੀ ਗੇਟ ਦੀ ਸਲਾਹ ਬਣਾਉਂਦੇ ਸੀ ਕਿ ਗਰਾਈ ਗਰੂਈ ਕਰਕੇ ਗੇਟ ਬਣਾ ਲਈਏ।
ਛੱਡੀਂ।
ਅੱਛਾ, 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 ਅੱਛਾ। ਓ ਛੱਡ ਤੂੰ। ਆਹ ਦੇਖ ਭਰਾਵਾ, ਤੇਰੀ ਆਹ ਵੀਡੀਓ ਬਣਾ ਕੇ ਕਹਿੰਦਾ ਨੈੱਟ ਤੇ।
ਪਾ ਦੇ।
ਬਾਪੂ ਤੇਰੇ ਦੀ ਤੇ ਤੇਰੀ ਇਕੱਠਿਆਂ ਦੀ ਪਾਊਂ। ਮੌਸਮ ਰੋਜ਼ ਈ ਖਰਾਬ ਜਿਹਾ ਹੋ ਜਾਂਦਾ ਆ। ਹੁਣ ਵੀ ਗਹਿਰ ਜਿਹੀ ਚੜ੍ਹੀ ਆ, ਪਤਾ ਨਹੀਂ ਬੱਦਲ ਆ ਕੀ ਆ। ਅੱਗਾਂ ਵੀ ਲੱਗਣ ਡਈਆਂ ਆ, ਹੁਣ ਲੋਕੀਂ ਅੱਗਾਂ ਵੀ ਲੱਗ ਪਏ ਆ ਲਾਉਣ। ਦਿਖਾਉਣਾ ਮੈਂ, ਉਹ ਸਾਹਮਣੇ ਅੱਗ ਲੱਗੀ ਆ, ਉਹ ਵਾਲੀ ਅੱਗ ਲਾਈ ਆ ਕਿਸੇ ਨੇ। ਤੇ ਇੱਧਰ ਸਾਬਾ ਵੀ ਅੱਜ ਤਰਫਾਲੀ ਫੇਰ ਗਿਆ ਆ। ਵਿੱਚ ਇਹਦੇ ਮਾੜਾ ਜਿਹਾ ਬਹੋਲਾ ਮਾਰਨਾ ਕਿਤੇ ਕਿਤੇ ਨਾ, ਜਿੱਦਾਂ ਆਹ ਦੋ ਦਾਣੇ ਡੀਲੇ ਦੇ ਆ, ਕਿਤੇ ਇੱਕ ਅੱਧਾ ਦਾਣਾ ਢਿੰਜਣ ਦਾ ਆ, ਨਾ ਹੋਵੇ ਇੱਕ ਸਪਰੇਅ ਹੀ ਮਾਰ ਦੇਣੀ ਆ 2,4-D ਦੀ। ਢਿੰਜਣ ਆ ਵਿੱਚ, ਹੋਰ ਤੇ ਇੰਨਾ ਘਾਹ ਹੈ ਨਹੀਂ, ਜਾਂ ਇੱਕ ਬੂਟਾ ਖੱਬਲ ਦਾ ਆ ਤੇ ਹੋਰ ਕੋਈ ਨਹੀਂ ਗਾ ਘਾਹ ਕਿਸੇ ਤਰ੍ਹਾਂ ਦਾ ਵੀ ਵਿੱਚ। ਗੰਨਾ ਤਾਂ ਬਹੁਤ ਸੋਹਣਾ ਵਿੱਚੋਂ ਹੋ ਗਿਆ ਆ, ਭਰ ਗਏ ਆ ਸਾਰੇ ਸਿਆੜ। ਪਾਣੀ ਲਾਉਣ ਤੋਂ ਬਾਅਦ ਸਗੋਂ ਗੰਨਾ ਕਾਲਾ ਹੋ ਗਿਆ, ਪਗਾਰ ਹੁਣ ਤਾਂ ਫੁੱਟਣ ਡਿਆ ਥੱਲਿਓਂ ਹੋਰ। ਪਾਣੀ ਸਗੋਂ ਇਹਨੂੰ ਤਿੰਨ ਲੱਗ ਗਏ, ਇੱਕ ਪਾਣੀ ਪਹਿਲੇ ਦਿਨ ਲਾਇਆ, ਸਿਰੇ ਨਹੀਂ ਚੜ੍ਹਿਆ, ਦੂਏ ਦਿਨ ਸਿਰੇ ਚਾੜ੍ਹਤਾ, ਤੀਏ ਦਿਨ ਮੀਕੇ ਨੇ ਪਾਣੀ ਮੋੜਿਆ, ਨੱਕਾ ਟੁੱਟ ਕੇ ਪੈ ਗਿਆ। ਤੇ ਚਲੋ ਫੇਰ ਵੀ ਕੱਲ੍ਹ ਈ ਪਿਆ ਸੀਗਾ ਟੁੱਟ ਕੇ, ਤੇ ਅੱਜ ਬੱਤ ਲੱਗੀ ਆ ਪੂਰੀ, ਵਿੱਚ ਦੀ ਤੁਰਿਆ ਫਿਰਦਾ। ਆਹ ਪਾਣੀ ਲੱਗਣ ਨਾਲ ਗੰਨਾ ਲੱਗਾ ਨਿਕਲਣ ਹੁਣ ਆਹ ਵਾਲਾ।
ਵਧੀਆ ਜੰਮੀ ਜਾਂਦਾ ਕਮਾਦ। ਤੇ ਇਹਦੀ ਬਨਾਈ ਹੱਲੇ ਨਹੀਂ ਕਰਨੀ, ਬਨਾਈ ਥੋੜ੍ਹਾ ਜਿਹਾ ਰੁਕ ਕੇ ਕਰਨੀ ਆ। ਦੇਖਦੇ ਆਂ, ਇੱਕ ਪਾਣੀ ਹੋਰ ਲਾ ਕੇ ਕਰਾਂਗੇ ਬਨਾਈ। ਸਹੀ ਆ, ਸਾਰਾ ਕਮਾਦ ਵਧੀਆ ਆ। ਇੱਧਰ ਸਾਬੇ ਨੇ ਵੀ ਤਰਫਾਲੀ ਅੱਜ ਫੇਰੀ ਮੋਢੇ 'ਚ, ਉਹਦੇ ਵੀ ਸਿਰੇ ਲੱਗ ਗਿਆ ਪਾਣੀ, ਪਹੁੰਚ ਗਿਆ ਪਾਣੀ ਸਿਰੇ। ਦਿਖਾਉਣਾ ਉਹਦੇ ਆ, ਸਵੇਰੇ ਫੇਰਦਾ ਸੀਗਾ ਉਹ ਤੇ ਸਿਰੇ ਚੱਲ ਗਿਆ ਉਹਦਾ ਵੀ ਕਮਾਦ ਪਾਣੀ ਨੂੰ। ਪਾਣੀ ਲੱਗ ਗਿਆ ਸਾਰੇ 'ਚ। ਉਹ ਮੇਰਾ ਖਿਆਲ ਕਿਆਰਾ ਇੱਕ ਰਹਿੰਦਾ, ਦੋ ਕੁ ਕਿਆਰੇ। ਉਹ ਅੱਜ ਬੱਤੀ 9 ਵਜੇ ਕੱਟ ਲਈ ਆ ਇਹਨਾਂ ਨੇ। ਆਹ ਇੱਦਾਂ ਗੰਨਾ ਜੰਮਣ ਡਿਆ ਵਿੱਚੋਂ। ਆਹ ਦੇਖੋ, ਆਹ ਵਾਲਾ ਇੱਦਾਂ ਗੰਨਾ ਸਾਰੇ ਜੰਮਣ ਡਿਆ ਵਿੱਚ। ਸਪਰੇਅ ਇਹਨੂੰ ਨਹੀਂ ਕੀਤੀ ਹੱਲੇ ਤੱਕ, ਕਰਦਾ ਸਪਰੇਅ ਵੀ। ਹੈ ਨਹੀਂ ਗਾ ਵਿੱਚ ਕੋਈ ਵੀ, ਨਾ ਗੜੂਆਂ ਗੜਾਂ ਲੱਗਾ। ਇੱਕ ਦਾਣੇ ਨੂੰ ਦਿਸਿਆ ਮੈਨੂੰ ਗੜੂਆਂ ਲੱਗਾ, ਬਾਕੀ ਤਾਂ ਹੈ ਨਹੀਂ ਕਿਤੇ, ਨਾ ਗੜੂਆਂ ਲੱਗਾ, ਨਾ ਕਿਤੇ ਸੁੰਡੀ ਸੰਡੀ। ਸਾਬਾ ਸਵੇਰੇ ਆ ਫੇਰ ਗਿਆ ਸੀ ਤਰਫਾਲੀ, ਮੈਂ ਫੇਰਤੀ ਆ ਤਰਫਾਲੀ ਮੋਢੇ 'ਚ, ਇਹਦੀ ਬਨਾਈ ਹੋ ਜਾਊਗੀ ਹੁਣ। ਉਧਰ ਪਾਣੀ ਲੱਗ ਗਿਆ, ਸਿਰਫ ਉਹ ਸਾਹਮਣੇ ਤਿੰਨ ਕਿਆਰੇ ਰਹਿ ਗਏ ਆ ਸਾਹਮਣੇ ਖੇਤ ਦੇ ਬੀਜਵੇਂ ਦੇ, ਉਹ ਵਾਲਾ ਜਿਹੜਾ, ਉਹਦੇ ਤਿੰਨ ਕਿਆਰੇ ਰਹਿ ਗਏ ਆ ਪਾਣੀ ਲੱਗਣ ਵਾਲੇ। ਬੱਤੀ ਰਹਿ ਜਾਂਦੀ ਫਿਰ ਦੋ ਮੋਟਰਾਂ ਨੇ ਭਰ ਦੇਣੇ ਸੀ। ਬੱਤੀ 9 ਵਜੇ ਕੱਟ ਲਈ, 11 ਵਜੇ ਜਾਣੀ ਸੀ। 2 ਘੰਟੇ ਬੱਤੀ ਮਰ ਗਈ, ਉਹ 2 ਘੰਟੇ ਮਰਨਾ ਤਾਂ ਰਹਿ ਗਿਆ। ਚਲੋ ਭਰ ਜੂ ਸਵੇਰੇ। ਮਗਰ ਭਰ ਗਿਆ, ਜਿੱਦਾਂ ਜਿੱਦਾਂ ਭਰ ਗਿਆ ਉਦਾਂ ਹੀ ਕਾਲਾ ਹੋ ਗਿਆ ਕਮਾਦ ਉਹ ਵੀ ਮਗਰ। ਤੇ ਹੋ ਹੀ ਗਿਆ ਬਨਾਈ ਤੇ ਉਦਾਂ ਮੇਰੇ ਵਾਲਾ ਵੀ ਹੋ ਗਿਆ ਬਨਾਈ ਤੇ ਦੇਖਦੇ ਆ ਨਾ ਉਹ ਬੰਨ੍ਹ ਹੀ ਦੇਣਾ। ਜਿੱਦਣ ਇਹਨੇ ਸਾਬੇ ਨੇ ਪਾਇਆ ਰੇਜਰ, ਇਹਨੇ ਆਪਣਾ ਬੰਨ੍ਹਣਾ, ਫਿਰ ਉਦਣ ਹੀ ਫਿਰ ਦੇਖ ਲਾਂਗੇ, ਬੰਨ੍ਹ ਦਾਂਗੇ। ਆਪਣੇ ਟਰੈਕਟਰ ਦੇ ਮਗਰ ਤਾਂ ਕੀ ਪਾਉਣਾ, ਉਹਦੇ ਵਾਲੇ ਨਾਲ ਬੰਨ੍ਹ ਦਾਂਗੇ, ਨਹੀਂ ਤਾਂ ਫਿਰ ਦੇਖਾਂਗੇ ਆਪਣੇ ਵਾਲੇ ਦੇ ਮਗਰ 475 ਦੇ ਪਾ ਕੇ ਉਹਦੇ ਨਾਲ ਬੰਨ੍ਹ ਦਾਂਗੇ। ਗਹਿਰ ਜਿਹੀ ਰੋਜ਼ ਹੀ ਚੜ੍ਹ ਜਾਂਦੀ ਆ ਤੇ ਹੁਣ ਵੀ ਸ਼ਾਮਾਂ ਦਾ ਟਾਈਮ ਹੋਇਆ ਤਾਂ ਗਹਿਰ ਚੜ੍ਹ ਗਈ ਇੱਧਰੋਂ ਪਿੰਡ ਵਾਲੀ ਸਾਈਡ ਨੂੰ। ਗਰਮੀ ਬਹੁਤ ਜ਼ਿਆਦਾ ਆ, ਗਰਮੀ ਤੇ ਇੰਨੀ ਕੁ ਆ ਵੀ 2 ਦਿਨਾਂ ਦੇ ਵਿੱਚ ਬੱਤ ਲੱਗ ਜਾਂਦੀ ਆ। ਬਾਕੀ ਅੰਬ ਬਥੇਰੇ ਲੱਗੇ ਆ, ਲੱਗ ਪਏ ਵੱਡੇ ਹੋਣ। ਇਹਨੂੰ ਵੀ ਅੱਜ ਵੱਟ ਪਾ ਤੀ ਆ, ਦਿਖਾਉਣਾ ਮੈਂ। ਵੱਟ ਪਾ ਤੀ ਆ ਵੀ ਪਾਣੀ ਇਹਦੇ ਮੁੱਢ ਰੋਜ਼ ਹੀ ਉੱਥੇ ਆੜ ਤੋਂ ਆ ਜਾਇਆ ਕਰੂਗਾ। ਪਾਣੀ ਨਾ ਲੱਗਣ ਨਾਲ ਵੀ ਅੰਬ ਬਹੁਤ ਝੜਦੇ ਆ। ਤੇ ਇੱਥੇ ਤੱਕ ਤਾੜ ਆਉਂਦੀ ਸੀ ਆ ਮੂਹਰੇ ਨੱਕਾ ਐਂ ਨੂੰ ਕਰਕੇ, ਤੇ ਇੱਥੋਂ ਦੀ ਇਹਦੇ ਆਲੇ ਦੁਆਲੇ ਪਾਣੀ ਖੜ੍ਹਾ ਕਰ ਦਿਆ ਕਰਾਂਗੇ। ਰੋਜ਼ ਹੀ ਇੱਕ ਵਾਰ ਮੋੜਤਾ 15 ਕੁ ਮਿੰਟ ਉੱਧਰ ਫਲ ਵਾਲੇ ਬੂਟਿਆਂ ਨੂੰ ਵੀ ਰੋਜ਼ ਲਾਉਣਾ ਪਿਆ ਕਰਨਾ ਆ। ਤੇ ਫੇਰ ਗਾਂਹ ਜਦੋਂ ਬਰਸਾਤਾਂ ਪੈ ਗਈਆਂ, ਫੇਰ ਤਾਂ ਕੋਈ ਚੱਕਰ ਨਹੀਂ, ਫੇਰ ਝੋਨਾ ਲੱਗ ਗਿਆ ਤਾਂ ਵੀ ਕੋਈ ਚੱਕਰ ਨਹੀਂ ਗਾ। ਤੇ ਪਾਣੀ ਲਾ ਦਾਂਗੇ। ਤੇ ਅੱਜ ਲਾਉਣਾ ਸੀ, ਅੱਜ ਬੱਤੀ ਜਾਣ ਕਰਕੇ ਪਾਣੀ ਸਿਰੇ ਨਹੀਂ ਚੜ੍ਹਿਆ, ਨਾ ਉਹ ਬੂਟਿਆਂ ਨਾ ਇਹਦਾ। ਉਹ ਤਾਂ ਅੱਧੀ ਕੁ, ਇੱਕ ਕੁ ਲਾਈਨ ਨੂੰ ਤਾਂ ਲੱਗ ਗਿਆ, ਇੱਕ ਰਹਿ ਗਈ ਸੀ, ਉਹ ਬਾਲਟੀਆਂ ਨਾਲ ਫੇਰ ਪਾਣੀ ਪਾਇਆ। ਬਾਕੀ ਮੈਂ ਕਿਹਾ ਸਵੇਰੇ ਭਰ ਦਾਂਗੇ ਠੋਕਵਾਂ। ਵਾਹ ਵਹਾਈਆ ਕਰਨਾ ਹੁਣ, ਦੇਖਦੇ ਆਂ। ਇਹਨਾਂ ਦਾ ਵਿੱਚੋਂ ਨਾੜ ਕੱਟਿਆ ਨੀ ਗਾ ਉਹਨਾਂ ਨੇ, ਦੇਖਦੇ ਆਂ ਅੱਗ ਲਾਉਂਦੇ ਕੀ ਕਰਦੇ। ਅੱਗ ਲਾਉਣ ਦਾ ਤਾਂ ਨਹੀਂ ਗਾ ਇਰਾਦਾ, ਇਰਾਦਾ ਆ ਵੀ ਇੱਦਾਂ ਹੀ ਇਹਨੂੰ ਪੱਟ ਪੁੱਟ ਦੇਵਾਂ ਸੁੱਕ ਫੁੱਕੇ ਜਿਹੇ ਨੂੰ। ਤੇ ਇੱਕ ਦਿਲ ਕਰਦਾ ਵੀ ਮਾੜਾ ਮੋਟਾ ਛਿੱਟ ਛੌੜਾ ਹੋ ਜਾਵੇ ਤੇ ਫੇਰ ਪੱਟਾਂ, ਉਹ ਸੁੱਕੇ ਵੀ ਜ਼ਿਆਦਾ ਨਹੀਂ ਪੱਟ ਹੋਣੇ। 1 ਮਈ ਦਾ ਦੱਸਿਆ ਆ ਛਿੱਟ ਛੌੜਾ ਜਿਹਾ, ਜੇ ਉੱਧਰ ਨੂੰ ਪੈ ਗਿਆ 1 ਜਾਂ 2 ਮਈ ਨੂੰ ਥੋੜ੍ਹਾ ਜਿਹਾ ਵੀ, ਤਾਂ ਓਨੇ ਨਾਲ ਹੀ ਪੱਟ ਸੁੱਟਣੇ, ਬਾਕੀ ਫੇਰ ਸੁੱਕੇ ਹੀ ਰੱਖਣੇ, ਫੇਰ ਨਹੀਂ ਇਹਨਾਂ ਨੂੰ ਗਿੱਲੇ ਕਰਨਾ ਖੇਤਾਂ ਨੂੰ। ਕਿਉਂ ਬਿਮਾਰੀ ਵਿੱਚ ਕਣਕ ਨੂੰ ਵੀ ਇੱਕ ਕਾਲੀ ਕਾਲੀ ਜਿਹੀ ਲੱਗੀ ਸੀ ਉਹ ਵੀ, ਤੇ ਮਧਰੇ ਬੂਟੇ ਜਿਹੜੇ ਝੋਨੇ ਦੇ ਹੁੰਦੇ ਉਹ ਵੀ ਸੁੱਕਾ ਵਾਹੋ ਤਾਂ ਫੇਰ ਨਹੀਂ ਹੁੰਦੇ। ਤੇ ਬਾਕੀ ਇੱਦਾਂ ਵੀ ਅੰਬ ਥੱਲੇ ਬੈਠੇ ਆ, ਲੱਖੇ ਨੂੰ ਫੋਨ ਕਰਦਾ ਆ, ਲੱਖਾ ਇਹਨੇ ਫੋਨ ਚੱਕਿਆ ਨਾ ਗਾ। ਦੇਖਦਾ ਇੱਕ ਵਾਰੀ ਫੇਰ ਕਰਕੇ, 4 ਕੁ ਦਾ ਟਾਈਮ ਹੋਇਆ ਆ। ਤੇ ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।